ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਖੋਜਕੀਪੁਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ ਆ ਜੀ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣ ਜਾ ਰਹੀ ਆ। ਭਾਜੀ ਉਹਨਾਂ ਦੇ ਘਰ ਦੇ ਹੀ ਪਸ਼ੂ ਆ ਤੇ ਬਹੁਤ ਚੰਗੀ ਕੁਆਲਿਟੀ ਵਾਲੇ ਪਸ਼ੂ ਆ। ਇਹ ਚੀਜ਼ਾਂ ਪੰਜਾਬ ਦੇ ਆਪਣੇ ਏਰੀਏ ਦੇ ਵਿੱਚ ਬਹੁਤ ਘੱਟ ਦਿਖਦੀਆਂ। ਗਿਰ ਗਾਵਾਂ, ਦੋ ਗਿਰ ਵਾ ਤੇ ਇੱਕ ਸਾਹੀਵਾਲ ਕ੍ਰੋਸ ਦੇ ਵਿੱਚ ਆ ਜਾਂਦੀ ਆ ਤੇ original ਆ ਜੀ ਬਰੀਡ ਆ ਜਿਹੜੀ। ਬਾਕੀ ਆਪਾਂ ਭਾਜੀ ਹੁਣਾਂ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਦੀ ਡਿਟੇਲ ਲਵਾਂਗੇ। ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ, ਸਾਨੂੰ ਫੋਨ ਕਰ ਸਕਦਾ ਜੀ। ਨੰਬਰ ਨੋਟ ਕਰ ਲਓ, ਪਚਾਸੀ ਛਿਆਹਠ ਡਬਲ ਜ਼ੀਰੋ ਉਣੰਜਾ ਅਠਾਰਾਂ। ਸਭ ਤੋਂ ਪਹਿਲਾਂ ਬੇਨਤੀ ਹੈ ਕਿ ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਕਿਸੇ ਵੀ ਵੀਡੀਓ ਤੋਂ, ਆਪਣਾ ਆ ਕੇ ਜਿਹੜਾ ਗੱਭਣ ਪਸ਼ੂ ਉਹਨੂੰ ਚੈੱਕ ਕਰ ਲਿਆ ਕਰੋ, ਥਣ ਡਿੱਪ ਲਿਆ ਕਰੋ ਤੇ ਜਿਹੜਾ ਸੂਆ ਸਵਾਇਆ ਪਸ਼ੂ ਹੁੰਦਾ ਉਹਨੂੰ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਗੱਲਬਾਤ ਕਰਾਵਾਂਗੇ ਤੇ ਇਹਨਾਂ ਦੀ ਡਿਟੇਲ ਲਵਾਂਗੇ। ਇਹਨਾਂ ਵਿੱਚੋਂ ਆਹ ਜਿਹੜੀ ਗੱਭਣ ਵਾ, ਤਿੰਨਾਂ ਕੁ ਮਹੀਨਿਆਂ ਦੀ ਦੱਸਦੇ ਆ, ਤੇ ਆਹ ਜਿਹੜੀ ਆ ਇਹਨੂੰ ਵੀ ਟੀਕਾ ਲੱਗਾ ਹੋਇਆ। ਆਹ ਇੱਕ ਛੋਟੀ ਵੱਛੀ ਆ, ਖੀਰੀਆਂ ਵੱਛੀਆਂ ਦੋਵੇਂ। ਤੇ ਗੱਲਬਾਤ ਕਰਾਉਂਦੇ ਆ ਭਾਜੀ ਹੁਣਾਂ ਨਾਲ ਤੇ ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਹੋਰ ਕੀ ਹਾਲ ਜੀ?
ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਵਧੀਆ।
ਠੀਕ ਹੈ ਜੀ, ਠੀਕ ਹੈ। ਤੇ ਘਰ ਦੇ ਹੀ ਪਸ਼ੂ ਆਪਣੇ?
ਹਾਂਜੀ ਹਾਂਜੀ ਭਾਈ, ਘਰ ਦੇ।
ਤਿੰਨ ਤਿੰਨੇ ਸੇਲ ਕਰ ਦੇਣੀਆਂ?
ਹਾਂਜੀ, ਤਿੰਨੇ।
ਇਹ ਕੁਆਲਿਟੀ ਆਪਣੇ ਏਰੀਏ 'ਚ ਬਹੁਤ ਘੱਟ ਲੱਭਦੀ।
ਨਹੀਂ, ਇੱਥੇ ਘੱਟ ਆ ਭਾਈ, ਇਹ ਆਪਾਂ ਉੱਥੋਂ ਰਾਜਸਥਾਨ ਤੋਂ ਜਾ ਕੇ ਤੇ ਲਿਆਂਦੀਆਂ ਸੀ।
ਠੀਕ ਹੈ, ਠੀਕ ਹੈ। ਬਾਕੀ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦੀ ਪਰਖ ਆ, ਉਹਨੇ ਖੁਦ ਫੋਨ ਕਰਨਾ ਤੁਹਾਨੂੰ।
ਤੇ ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਆਪਣਾ ਐਡਰੈਸ ਦੱਸ ਦਿਓ ਜੀ।
ਐਡਰੈਸ ਭਾਈ ਇਹ ਖੋਜਕੀਪੁਰ ਪਿੰਡ ਜੀ, ਤਰਨਤਾਰਨ ਜ਼ਿਲ੍ਹਾ, ਡਿਸਟ੍ਰਿਕਟ ਆ ਖਡੂਰ ਸਾਹਿਬ।
ਠੀਕ ਹੈ ਜੀ, ਠੀਕ ਹੈ। ਕੀ ਹੈ?
ਅਮਨਜੀਤ ਸਿੰਘ।
ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ ਭਾਜੀ।
ਫੋਨ ਨੰਬਰ ਇਕਿਆਸੀ ਛਿਆਲੀ ਛਿਆਨਵੇਂ ਚਾਲੀ ਛਪੰਜਾ, ਚੁਰਾਨਵੇਂ ਛੇ ਇਕੱਤੀ ਬੱਤੀ ਨੌ ਛਿਆਨਵੇਂ।
ਠੀਕ ਹੈ ਜੀ। ਠੀਕ ਹੈ, ਠੀਕ ਹੈ।
ਦੋ ਨੰਬਰ।
ਤਿੰਨੇ ਸੇਲ ਕਰਨੀਆਂ ਹੈ?
ਹਾਂਜੀ, ਤਿੰਨੇ ਸੇਲ ਕਰਨੇ ਜੀ।
ਠੀਕ ਹੈ। ਘਰ ਦੇ ਹੀ ਆ ਪਸ਼ੂ ਨਾ?
ਘਰ ਦੇ ਭਾਈ, ਇਹ ਇਹ ਲਿਆਂਦੇ ਸੀ ਆਪਾਂ ਉੱਧਰੋਂ ਰਾਜਸਥਾਨ ਤੋਂ ਜਾ ਕੇ ਲਿਆਂਦੇ ਸੀ।
ਵ- ਹਾਂਜੀ, ਠੀਕ ਹੈ, ਠੀਕ।
ਇਹ ਘਰ ਦੀ ਪਾਲੀ ਆ, ਮਤਲਬ ਕਿ ਛੋਟੀ ਸੀ ਤੇ ਇਹ ਆਪਾਂ ਘਰ ਹੀ ਪਾਲੀ ਆ।
ਇਹ ਇਹ ਚੀਜ਼ਾਂ ਨਾ ਬਹੁਤ ਜ਼ਿਆਦਾ ਜਗ੍ਹਾ ਤੇ ਆਪਾਂ ਵੀਡੀਓ ਬਣਾਉਣ ਜਾਂਦੇ ਆ, ਕਿਤੇ ਮਿਲਦੀਆਂ ਨਹੀਂ ਗੀਆਂ।
ਹਾਂਜੀ।
ਇਹ ਗਿਰ ਗਾਵਾਂ ਕਹਿ ਦਿੰਦੇ ਇਹਨਾਂ ਨੂੰ, ਤੇ ਬਾਕੀ ਹੈ ਬੜੀਆਂ ਸੋਹਣੀਆਂ।
ਨਹੀਂ ਨਹੀਂ ਭਾਈ, ਹਾਂਜੀ ਹਾਂਜੀ।
ਸ਼ੁਰੂਆਤ ਕਰਦੇ ਹਾਂ ਆਪਾਂ ਛੋਟੀ ਵੱਛੀ ਤੋਂ।
ਸ਼ੁਰੂਆਤ ਛੋਟੀ, ਹਾਂਜੀ।
ਇਹ ਥੋੜੀ ਕ੍ਰੋਸ ਚ ਆ ਜਾਂਦੀ ਆ।
ਇਹ ਭਾਈ ਉਹਦੇ ਬੱਚਾ ਪਿੱਛੋਂ ਜੋ ਲਿਆਂਦੀ ਨਾ ਆਪਾਂ, ਤੇ ਇਹ ਉਹਨਾਂ ਨੇ ਟੀਕਾ ਪਿੱਛੋਂ ਹੀ ਲੱਗਾ, ਆਪਾਂ ਸੂਈ ਲਈ ਸੀ ਤੇ ਹੁਣ ਮਤਲਬ ਕਿ ਉਹਨੂੰ ਟੀਕਾ ਆਪਾਂ ਆਪ ਲਵਾਇਆ ਹੋਇਆ ਪਿਓਰ ਗਿਰ ਦਾ।
ਹਾਂਜੀ ਹਾਂਜੀ। ਠੀਕ ਠੀਕ। ਉਹ ਗੱਭਣ ਆ ਨਾ?
ਉਹ ਗੱਭਣ, ਹਾਂਜੀ, ਤਿੰਨ ਮਹੀਨੇ ਦੀ ਗੱਭਣ।
ਠੀਕ ਹੈ। ਇਹ ਇਹ ਵੱਛੀ ਵੱਛੀ ਦ- ਅਜੇ ਤੇ ਖੀਰੀ ਕਹਿ ਦੋ, ਅਜੇ ਤੇ ਅਜੇ ਤੇ ਦੁੱਧ ਵਾਲੇ ਦੰਦ ਹੀ ਆ ਇਹਦੇ।
ਹਜੇ ਖੀਵੀ ਇਹ ਛੋਟੀ ਭਾਈ, ਇਹ ਦੁੱਧ ਵਾਲੇ ਦੰਦ ਹੀ ਜਿੱਦਾਂ।
ਕਿ ਕਿੰਨੇ ਚਿਰ ਦੀ ਹੋ ਗਈ ਇਹ?
ਇਹ ਭਾਜੀ ਸਾਲ ਤੋਂ ਸਾਲ ਕੇ ਸਾਲ ਤੋਂ ਉੱਪਰ ਹੀ ਆ ਇਹ।
ਠੀਕ ਆ, ਸਹੀ ਆ।
ਹਾਂਜੀ, ਸਾਲ ਹੀ ਲਾ ਲਓ, ਇੱਕ ਅੱਧਾ ਮਹੀਨਾ ਉੱਪਰ।
ਇਹਨੂੰ ਤੋੜ ਦੋ ਮਾੜਾ ਜਿਹਾ ਖੋਲ ਕੇ। ਆਹ ਵੇਖੋ ਜੀ, ਛੋਟੀ ਵੱਛੀ ਅਜੇ। ਬਾਕੀ ਇਹ ਆ ਕਿ ਇਹਦੀ ਮਾਂ ਜਿਹੜੀ ਗੇਰ ਆ। ਆਹ ਵੇਖੋ ਜੀ, ਝੋਲੀ ਝਾਲੀ ਇਹਦੀ ਹੁਣੇ ਹੀ ਵੇਖ ਸਕਦੇ, ਬੜੀ ਸੋਹਣੀ ਤਿਆਰ ਹੋਈ ਆ ਤੇ ਬਾਕੀ ਚੰਗਾ ਰਿਕਾਰਡ ਤਿਆਰ ਕਰੂਗੀ, ਵੱਡੀ ਹੋ ਕੇ ਸੋਹਣੀ ਬਣੂਗੀ।
ਠੰਡੀਆਂ ਵੱਛੀਆਂ ਜੀ।
ਆਹ ਵੇਖੋ ਜੀ। ਬਾਕੀ ਜਿਹੜੀ ਬਰੀਡ ਵਾਲੀ ਚੀਜ਼ ਆ ਨਾ, ਬਹੁਤ ਘੱਟ ਮਿਲਦੀ ਆ, original ਚੀਜ਼ਾਂ ਬਹੁਤ ਘੱਟ ਮਿਲਦੀਆਂ ਜੀ। ਇੱਥੋਂ ਤੁਹਾਨੂੰ ਇਹ original ਮਿਲੂਗੀ ਜਿਹੜੀ ਮਿਲੂਗੀ।
ਤੇ ਇਹ ਭਾਜੀ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਕੀ ਆ?
ਇਹਦਾ ਹੀ ਆਪਾਂ ਘਰ ਚੋਂ ਹੀ ਅਠਾਰਾਂ ਲੀਟਰ ਦੁੱਧ ਦਿੱਤਾ ਇਹਨੇ।
ਠੀਕ ਆ, ਆ ਇਹਦੀ ਮਾਂ ਆ।
ਆਹ ਮਾਂ ਇਹਦੀ ਅਠਾਰਾਂ ਲੀਟਰ ਦੁੱਧ ਦਿੱਤਾ ਹੈ, ਸਾਢੇ ਛੇ ਤੋਂ ਪੌਣੇ ਸੱਤ ਫੈਂਟ ਆਈ ਹੈ।
ਠੀਕ ਹੈ। ਅੱਛਾ ਜੀ, ਠੀਕ ਆ।
ਹਾਂਜੀ, ਡੇਅਰੀ ਦੇ ਵਿੱਚ ਜਿਹੜੀ ਆਪਾਂ ਪਾ ਕੇ
ਬਾਕੀ ਬਾਕੀ ਇਹ ਇਹ ਇਹਨਾਂ ਦੀ ਫੈਂਟ ਆ ਜਿਹੜੀ ਮੱਝਾਂ ਦੇ ਬਰਾਬਰ ਹੀ ਹੁੰਦੀ, ਉੱਪਰ ਹੀ ਗਈ ਹੈ।
ਮੱਝਾਂ ਤੋਂ ਉੱਪਰ ਹੀ ਗਈ ਭਾਈ। ਹਾਂਜੀ, ਸਾਡੇ ਕੋਲ ਮੱਝਾਂ ਵੀ ਮੱਝ ਦੀ ਫੈਂਟ ਛੇ ਆਉਂਦੀ ਰਹੀ, ਇਹਦੀ ਭਾਈ ਪੌਣੇ ਸੱਤ ਫੈਂਟ, ਸਾਢੇ ਛੇ ਫੈਂਟ ਇੰਨੀ ਆਉਂਦੀ ਰਹੀ।
ਠੀਕ ਠੀਕ।
ਤੇ ਦੁੱਧ
ਤੇ ਇਹਦਾ ਕਿੰਨਾ ਕਰਨਾ ਮੁੱਲ ਵੀਰ ਜੀ?
ਇਹ ਭਾਈ ਜੇ ਇਕੱਲੀ ਲਓਗੇ ਇਹ ਤੁਹਾਨੂੰ ਆਪਾਂ ਪੰਦਰਾਂ ਕੁ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ, ਮੌਕੇ ਤੇ ਮਾਣ ਤਾਣ ਹੋ ਜਾਊਗਾ।
ਹਾਂਜੀ, ਮੌਕੇ ਤੇ ਚਲੋ ਪੰਜ ਚਾਰ ਸੌ ਦਾ ਮਾਨ ਤਾਨ ਹੋ ਜਾਊਗਾ ਭਾਈ।
ਠੀਕ।
ਜਾ
ਬਾਕੀ ਕੋਈ ਸ਼ੌਂਕੀ ਫੋਨ ਕਰ ਲੇ, ਕਿਸੇ ਨੂੰ ਮਨਾ ਨਹੀਂ ਕਰਨਾ ਵੀ ਜੇ ਜੇ ਕੋਈ ਸਾਂਭਣ ਵਾਲਾ ਹੋਵੇ ਨਾ।
ਨਹੀਂ ਨਹੀਂ ਭਾਈ, ਮਨਾ ਨਹੀਂ ਸਰ, ਜਿਹੜਾ ਵੀ ਕੋਈ ਸ਼ੌਂਕੀ ਸਾਂਭਣ ਵਾਲੇ ਨੂੰ ਦੇਵਾਂਗੇ ਭਾਈ, ਸ਼ੌਂਕੀ ਤੌਰ ਤੇ ਜਿਹੜਾ ਵੀ ਰੱਖਣਾ ਚਾਹੁੰਦਾ।
ਜੀ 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 ਕਈ ਵੀਰ ਸ਼ੌਂਕੀ ਹੁੰਦੇ, ਤੁਸੀਂ ਵੀ ਸ਼ੌਂਕ ਨਾਲ ਹੀ ਲਿਆਂਦੀਆਂ ਜਿੱਦਾਂ ਤੁਸੀਂ ਦੱਸਿਆ।
ਹਾਂਜੀ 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 ਸ਼ੌਂਕ ਨਾਲ ਭਾਈ, ਸ਼ੌਂਕ ਨਾਲ ਪਾਲੀ, ਇਹ ਤੇ ਘਰ ਦੀ ਪਾਲੀ ਨਾ ਆਪਾਂ।
ਠੀਕ ਹੈ ਜੀ। ਆਹ ਦੂਜੇ ਨੰਬਰ ਵਾਲੀ ਦਿਖਾਉਂਦੇ ਆ ਆਪਾਂ, ਇਹਦਾ ਕੰਨ ਕੁੰਨ ਚੈੱਕ ਕਰੋ ਜੀ। ਕੁਆਲਿਟੀ ਜਿਹੜੀ ਆ, ਕੁਆਲਿਟੀ ਚੈੱਕ ਕਰ ਲਓ, ਅਜੇ ਦੰਦਾਂ ਦੇ ਵਿੱਚ ਖੀਰੀ ਆ ਜੀ, ਇਹ ਦੁੱਧ ਵਾਲੇ ਦੰਦ ਆ ਇਹਦੇ। ਤੇ ਬਾਕੀ ਇਹਨੂੰ ਟੀਕਾ ਵੀ ਲੱਗਾ ਭਾਜੀ ਹੁਣੀ ਦੱਸਦੇ। ਕੱਦ ਇਹਦਾ ਚੈੱਕ ਕਰੋ, ਰੰਗ ਚੈੱਕ ਕਰ ਲਓ, ਇਹ ਰੰਗ ਨੂੰ ਓਰੀਜਨਲ ਮੰਨਿਆ ਗਿਆ ਜਿਹੜਾ ਗਿਰ ਦੇ ਵਿੱਚ ਮੰਨਿਆ ਗਿਆ ਜੀ। ਇਹਦਾ ਭਾਜੀ ਕਿੰਨਾ ਚਿਰ, ਕਿੰਨੇ ਕੁ ਚਿਰ ਦੀ ਹੋ ਗਈ ਖੀਰੀ ਇਹਨਾਂ ਜਮੂ ਤੋਂ?
ਇਹ ਭਾਈ ਖੀਵੀ ਹੈ ਜੀ।
ਠੀਕ ਆ।
ਹਾਂਜੀ, ਟੀਕਾ ਭਾਈ ਇਹਨੂੰ ਲੱਗਾ ਇਹ ਇੱਕ ਮਹੀਨਾ ਤੇ ਤਿੰਨ ਦਿਨ ਹੋ ਗਏ ਆ।
ਤੇ ਟੀਕਾ ਲੱਗਾ ਇਹਨੂੰ? ਠੀਕ ਆ।
ਹਾਂਜੀ, ਪੂਰੇ। ਤੇ ਟੀਕਾ ਇਹਨੂੰ ਭਾਈ ਕਾਮਧੇਨੂ ਗਊਸ਼ਾਲਾ ਦਾ ਲੱਗਾ ਜੀ, ਨੂਰਮਹਿਲ ਬੋਲਾ ਆਪਣਾ, ਉਹਦਾ ਲੱਗਾ ਜੀ।
ਤੇ ਹਾਂਜੀ, ਠੀਕ ਆ।
ਹਾਂਜੀ, ਟੀਕੇ ਦੀ ਆਪਣੇ ਕੋਲ ਆਹ ਫੋਟੋ ਵੀ ਹੈਗੀ, ਇੱਥੇ ਟੀਕੇ ਪਏ ਜੀ, ਤੇ ਆਹ ਟੀਕੇ ਆਪਾਂ ਵਿਖਾ ਸਕਦੇ ਹਾਂ, ਵੇਖੋ ਜਿੰਨੇ ਵੀ ਲੈਣੀ ਹੋਵੇ ਨਾ, ਆਹ ਵੇਖੋ ਜੀ, ਉਦੋਂ ਵੇਖ ਲਏ।
ਇਹ ਓਰੀਜਨਲ ਲੱਗਾ ਆ। ਠੀਕ। ਟੀਕੇ ਜਦੋਂ ਕੋਈ ਆਊਗਾ ਉਦੋਂ ਵੀ ਵੇਖ ਲੇ, ਵੀ ਆ ਕੇ ਵੇਖ ਲੇ। ਹਾਂਜੀ, ਠੀਕ ਹੈ, ਠੀਕ, ਸਹੀ ਆ।
ਹਾਂਜੀ, ਟੀਕੇ। ਹਾਂਜੀ,
ਇੱਕ ਮਹੀਨਾ ਤੇ ਤਿੰਨ ਦਿਨ ਹੋ ਗਏ, ਦੇਣੀ ਖਾਲੀ ਕਰਕੇ ਹੀ ਆ।
ਆਪਾਂ ਭਾਈ ਖਾਲੀ ਕਰਕੇ ਹੀ ਦੇਵਾਂਗੇ ਇਹ ਵਕਤ, ਗਾੜੀ ਜਦੋਂ ਦੋ ਮਹੀਨੇ ਤੋਂ ਬਾਅਦ ਚ ਕਿਸਮਤ।
ਹਾਂ, ਅਗਲੇ ਦੀ ਕਿਸਮਤ ਆ ਜੀ, ਕਿਉਂ ਇੱਕ ਮਹੀਨਾ ਤਿੰਨ ਦਿਨਾਂ ਦੀ ਚੈੱਕ ਨਹੀਂ ਹੋਣੀ।
ਹਾਂਜੀ, ਚੈੱਕ ਵੀ ਨਹੀਂ ਹੋ ਸਕਦੀ। ਹਾਂਜੀ
ਠੀਕ ਹੈ, ਇਹਨੂੰ ਤੋੜ ਦਿਓ ਜੀ। ਆਹ ਕੁਆਲਿਟੀ ਚੈੱਕ ਕਰੋ ਜੀ, ਪੂਰੀ ਸੋਹਣੀ ਸੁਨੱਖੀ ਆ। ਆਹ ਵੇਖੋ ਜੀ। ਬਾਕੀ ਝੋਲੀ ਝਾਲੀ ਇਹਦੀ ਵੀ ਚੰਗੀ ਆ, ਜਾਨ ਚ ਪੂਰੀ ਆ। ਆਹ ਵੇਖੋ ਜੀ, ਨਸਲ ਆ ਜੀ ਪੂਰੀ। ਕੰਨ ਇਹਦੇ ਵੇਖ ਲਓ ਜੀ, ਕੰਨ ਕਿੱਡੇ ਕਿੱਡੇ ਵੱਡੇ ਆ, ਫੇਸ ਕੁਆਲਿਟੀ ਬੜੀ ਸੋਹਣੀ ਆ। ਲੈ ਜਾਓ ਭਾਜੀ, ਤੋਰ ਦੋ। ਬਾਕੀ ਨਿਸ਼ਾਨੀਆਂ ਪੂਰੀਆਂ ਚੰਗੀਆਂ ਇਹਦੀਆਂ। ਝੋਲੀ ਝਾਲੀ ਅਜੇ ਤੇ ਬਣਦੀ ਸੋਹਣੀ। ਬਾਕੀ ਆਹ ਵੇਖੋ ਜੀ, ਥਾਣ ਥੁਣ ਬੜਾ ਸੋਹਣਾ ਲੱਗਾ ਇਹਨੂੰ, ਬਹੁਤ ਹੀ ਪਿਆਰਾ ਥਾਣ ਲੱਗਾ ਵਾ। ਨਿਕਲ ਵੀ ਸਕਦੀ ਹੈ ਨਾ ਭਾਜੀ, ਬਾਕੀ ਗੱਭਣ ਨਿਕਲ ਆਵੇ ਤਾਂ ਅਗਲੇ ਦੀ ਕਿਸਮਤ ਆ।
ਹਾਂਜੀ ਭਾਈ, ਨਿਕਲ ਸਕਦੀ ਹੈ ਉਹ ਤੇ ਕਿਸਮਤ ਭਾਈ,
ਇਹ ਆ ਕਿ ਜੇ ਨਿਕਲ ਆਈ ਤਾਂ ਫਿਰ ਲੱਖ ਦੀ।
ਫੇਰ ਲੱਖ ਦੀ। ਹੁਣ ਤੇ ਭਾਜੀ ਆਪਾਂ ਦੇਣ ਦੇ ਤੁਹਾਨੂੰ ਇਹ ਚਾਲੀ ਕੁ ਹਜ਼ਾਰ ਦੀ ਦੇਵਾਂਗੇ, ਚਾਲੀ ਹਜ਼ਾਰ ਦੀ।
ਹਾਂਜੀ, ਹੁਣ ਇਸ ਟਾਈਮ ਤੇ ਚਾਲੀ ਹਜ਼ਾਰ ਮੁੱਲ, ਤੇ ਮਾਣ ਤਾਂ ਦੋ ਹਜ਼ਾਰ ਦਾ ਹੋ ਜੂ ਕਿ ਨਹੀਂ?
ਚਲੋ ਮਾਨ ਤਾਨ ਥੋੜ੍ਹਾ ਬਹੁਤਾ ਭਾਈ ਹੋ ਜਾਊਗਾ ਮੌਕੇ ਤੇ, ਦੋ ਹਜ਼ਾਰ ਦਾ ਭਾਈ ਮੌਕੇ ਤੇ ਹੀ ਹੈ, ਫੋਨ ਕਰ ਲਿਆ।
ਮੌਕੇ ਤੇ ਫੋਨ ਕਰ ਲੈ ਕੋਈ।
ਹਾਂਜੀ,
ਠੀਕ ਆ। ਬਾਕੀ ਜਿੱਦਾਂ ਦਾ ਕੋਈ ਗਾਹਕ ਹੋਊਗਾ ਉਦਾਂ ਦਾ ਮੁੱਲ ਦੱਸ ਦੇਣਾ ਫਿਰ।
ਤੇ ਹਾਂਜੀ ਉੱਦਾਂ ਦਾ ਭਾਈ ਮੁੱਲ।
ਠੀਕ ਹੈ ਜੀ, ਠੀਕ ਹੈ। ਤੇ ਇਹਦੀ ਮਾਂ ਦਾ ਰਿਕਾਰਡ ਕਿੰਨਾ ਗਾ ਭਾਜੀ?
ਮਾਂ ਦਾ ਰਿਕਾਰਡ ਭਾਈ ਵੀਹ ਬਾਈ ਲੀਟਰ ਦੁੱਧ ਦੱਸਿਆ ਸੀ ਇਹ, ਉੱਥੋਂ ਆਪਾਂ ਜਿੱਥੋਂ ਲਿਆਂਦੀ ਨਾ ਉਹਨਾਂ ਕੋਲ, ਮਤਲਬ ਕਿ ਵੀਹ ਬਾਈ ਲੀਟਰ ਇਹਦੀ ਮਾਂ ਦਾ ਦੁੱਧ ਆਪਾਂ ਛੋਟੀ ਜਿਹੀ ਲਿਆਂਦੀ ਸੀ ਉਹਨਾਂ ਕੋਲ।
ਹਾਂਜੀ ਹਾਂਜੀ, ਮਾਂ ਦਾ। ਠੀਕ ਠੀਕ ਆ।
ਹਾਂਜੀ
ਬਾਕੀ ਫੋਨ ਜ਼ਰੂਰ ਕਰ ਲਿਓ। ਬਾਕੀ ਕੁਆਲਿਟੀ ਦੀ ਜਿਹੜੀ ਚੀਜ਼ ਆ ਨਾ, ਬਿਲਕੁਲ ਇੱਥੋਂ ਹੀ ਮਿਲਣੀ ਤੁਹਾਨੂੰ। ਭਾਜੀ ਹੁਣਾਂ ਨੇ ਸ਼ੌਂਕ ਨਾਲ ਲਿਆਂਦੀ ਤੇ ਭਾਜੀ ਹੁਣੀ ਚੱਲੇ ਆ ਬਾਹਰ। ਮੇਨ ਗੱਲ ਵਿੱਚੋਂ ਹਾਂ ਵਾ। ਤੇ ਆਹ ਆਪਾਂ ਦਿਖਾਉਣੀ ਆ, ਇਹ ਤੋਕੜ ਗੱਭਣ ਆ, ਗੱਭਣ ਹੀ ਕਹਿ ਸਕਦੇ ਆ ਇਸ ਟਾਈਮ ਤੇ। ਦੁੱਧ ਭਾਜੀ ਹੁਣੀ ਕਹਿੰਦੇ ਵੀ ਸੁਕਾਤਾ ਵਾ ਇਹਦਾ। ਇਹਦੇ ਬਾਰੇ ਵੀ ਪੁੱਛਦੇ ਆ। ਇਹ ਭਾਜੀ ਗੱਭਣ
ਇਹ ਭਾਈ ਹਾਂਜੀ ਤਿੰਨ ਮਹੀਨੇ ਗੱਭਣ, ਚੈੱਕ ਪਾਸ ਭਾਈ।
ਤਿੰਨ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਹਾਂਜੀ, ਚੈੱਕ ਪਾਸ। ਹਾਂਜੀ,
ਠੀਕ ਹੈ, ਠੀਕ ਹੈ। ਟੀਕਾ ਵੀ ਇਹਨੂੰ ਤੁਸੀਂ ਆਪ ਹੀ ਲਵਾਇਆ?
ਟੀਕਾ ਭਾਈ ਇਹਨੂੰ ਇਹਨੂੰ ਆਪ ਆਪ ਲਵਾਇਆ ਜੀ। ਹਾਂਜੀ, ਟੀਕਾ ਵੀ ਪੂਰਾ ਗਿਰਦਾ ਭਾਈ, ਪਿਓਰ ਲੱਗਾ ਜੀ ਇਹਦੇ ਨਾਲ ਦਾ ਭਾਈ।
ਠੀਕ ਹੈ ਜੀ, ਠੀਕ ਹੈ। ਬਾਕੀ ਤੁਸੀਂ ਪਿਓਰ। ਠੀਕ ਹੈ ਜੀ, ਸਹੀ ਆ।
ਹਾਂਜੀ
ਤੇ ਬਾਕੀ ਇਹ ਵੀ ਬੜੀ ਸੋਹਣੀ, ਕੱਦ ਕਾਠ ਇਹਦਾ ਚੈੱਕ ਕਰ ਲਓ। ਬਾਕੀ ਆਹ ਜਿਹੜੀ ਵੈੜ ਆਪਾਂ ਪਹਿਲਾਂ ਦਿਖਾਈ ਆ, ਇਹਨੇ ਵੀ ਕੱਦ ਚੰਗਾ ਕਰਨਾ ਅਜੇ, ਅਜੇ ਤੇ ਛੋਟੀ ਆ, ਅਜੇ ਦੁੱਧ ਵਾਲੇ ਦੰਦ ਆ।
ਹਾਂਜੀ, ਅਜੇ ਤਾਂ ਭਾਈ ਛੋਟੀ ਏ, ਬਹੁਤ ਛੋਟੀ।
ਦੁੱਧ ਦੁੱਧ ਭਾਜੀ ਦਿੰਦੀ ਨਹੀਂ, ਕੀ ਕਾਰਨ ਹੋ ਗਿਆ?
ਦੁੱਧ ਭਾਈ ਆਪਾਂ ਮਦਰ ਹੀ ਆਪਣੀ ਉਹ ਠੀਕ ਨਹੀਂ ਸੀ ਤੇ ਉਹ ਉਹ ਚੋਂਦੇ ਹੁੰਦੇ ਸੀ,
ਅੱਛਾ ਜੀ।
ਹਾਂ
ਤੇ ਬਾਅਦ ਚ ਮੈਂ ਮਤਲਬ ਕਿ ਥੋੜ੍ਹੇ ਚੋਂਦਾ ਤੇ ਮੈਂ ਮੈਂ ਵੀ ਠੀਕ ਰਿਹਾ ਨਹੀਂ ਤੇ ਉਹ ਚੋਈ ਨਹੀਂ ਗਈ, ਤੇ ਉਹ ਦੋ ਚਾਰ ਦਿਨ ਪੰਜ ਦਿਨ ਚੋਣ ਕਰਕੇ ਆਪਣੇ ਕੋਲ ਥੋੜ੍ਹਾ ਜਿਹਾ ਭੱਜ ਗਈ।
ਅੱਛਾ, ਚੋਣ ਕਰਕੇ ਨਾ ਚੋਣ ਕਰਕੇ ਦੁੱਧ ਸੁਕਾ ਗਈ।
ਹਾਂਜੀ, ਤੇ ਮੁੜ ਕੇ ਬਾਅਦ
ਕਿਉਂਕਿ ਇਹ ਵੀਰਾਂ ਨੇ ਸਵਾਲ ਕਰਨਾ ਨਾ ਵੀ ਕਾਰਨ ਕੀ ਬਣ ਗਿਆ ਵੀ।
ਹਾਂਜੀ ਹਾਂਜੀ, ਤੇ ਉਹ ਦੁੱਧ ਫਿਰ ਸੁਕਾ ਗਈ, ਫਿਰ ਤੁਹਾਨੂੰ ਪਤਾ ਇੱਕ ਅੱਧਾ ਕਿਲੋ ਦੁੱਧ ਫਿਰ ਨਹੀਂ ਚੋਇਆ, ਫਿਰ ਛੱਡ।
ਜੀ ਜੀ ਜੀ,
ਠੀਕ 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 ਆ।
ਹਾਂਜੀ,
ਠੀਕ ਹੈ ਜੀ। ਤੇ ਉੱਦਾਂ
ਬਾਕੀ ਥਣ ਥੁਣ ਓਕੇ ਆ।
ਖਾਣ ਖੂਣ ਭਾਈ ਚੈੱਕ ਐ ਪੂਰੇ ਗਾਰੰਟੀ ਪੂਰੀ ਭਾਈ।
ਥਣ ਥੁਣ ਜਿਹਨੇ ਆਉਣਾ ਉਹਨੇ ਵੀ ਆ ਕੇ ਵੀ ਚੈੱਕ ਕਰ ਲੈਣੇ।
ਹਾਂ ਪੂਰੀ ਭਾਈ ਚੈੱਕ ਜਿੱਦਾਂ ਮਰਜ਼ੀ, ਗਾਰੰਟੀ ਪੂਰੀ ਜੀ।
ਠੀਕ। ਇਹਨੇ ਦੁੱਧ ਕਿੰਨਾ ਚਵਾਇਆ ਸੱਜਰ ਨੇ?
ਦੁੱਧ ਭਾਈ ਇਹਦਾ ਸਤਾਰਾਂ ਸਤਾਰਾਂ ਕੁ ਲੀਟਰ ਅਠਾਰਾਂ ਕੱਢਿਆ ਵਧੀਆ।
ਠੀਕ ਹੈ, ਠੀਕ ਹੈ। ਸਤਾਰਾਂ ਅਠਾਰਾਂ ਲੀਟਰ ਨੇ ਚਵਾਇਆ ਤੁਹਾਡੇ ਘਰ।
ਹਾਂਜੀ ਹਾਂਜੀ ਹਾਂਜੀ, ਚਵਾਇਆ।
ਠੀਕ ਹੈ, ਇਹਨੂੰ ਵੀ ਤੋਰ ਦਿਓ ਜੀ। ਆਹ ਵੇਖੋ ਜੀ, ਬਹੁਤ ਹੀ ਸੋਹਣੀ ਆ। ਬਾਕੀ ਕੱਦ ਕਾਠ ਪੂਰਾ ਚੰਗਾ, ਵੱਡੇ ਕੱਦ ਦੀ ਮਾਲਕ ਆ। ਆਹ ਵੇਖੋ, ਫੇਸ ਕੁਆਲਿਟੀ ਬੜੀ ਚੰਗੀ ਹੈ। ਲੈ ਜਾਓ ਭਾਜੀ। ਬਾਕੀ ਦੇਸੀ ਗਾਵਾਂ ਇਹਨਾਂ ਨੂੰ ਕਹਿ ਦਿੰਦੇ, ਦੇਸੀ ਆ ਪੂਰੀਆਂ। ਭਾਜੀ ਕਿੰਨਾ ਕੁ ਚਿਰ ਹੋ ਗਿਆ ਹੋਊ ਇਹਨੂੰ?
ਸੂਈ ਨੂੰ ਭਾਜੀ ਇਹਨੂੰ ਹੋ ਗਿਆ ਜੇ ਸਾਲ ਤੋਂ ਇੱਕ ਅੱਧਾ ਮਹੀਨਾ ਉੱਪਰ ਆ।
ਠੀਕ ਹੈ, ਠੀਕ ਹੈ, ਸਹੀ ਆ।
ਹਾਂਜੀ, ਇਹਦੇ ਭਾਈ ਦੁੱਧ ਬੱਚਿਆਂ ਲਈ ਬਹੁਤ ਵਧੀਆ ਇਹਨਾਂ ਦਾ,
ਇਹ ਇਹ ਇਹ
ਹਾਂਜੀ ਹਾਂਜੀ
ਬੱਚਿਆਂ ਲਈ।
ਜਿਹੜੀਆਂ ਵਹਿੜਾਂ ਨਾ, ਇਹ ਮੰਨ ਲਓ ਵਕੀਲ, ਜੱਜ, ਜਿਹੜੇ ਵੱਡੇ ਡਾਕਟਰ ਆ, ਉਹ ਰੱਖਦੇ ਆ,
ਹਾਂਜੀ ਹਾਂਜੀ ਹਾਂਜੀ,
ਜੀ ਜੀ
ਕਿਉਂਕਿ ਇਹ ਦਵਾਈ ਤੌਰ ਤੇ ਵੀ ਦੁੱਧ ਇਹਨਾਂ ਦਾ ਮੰਨ ਲਓ ਵੀ ਵਰਤਿਆ ਜਾਂਦਾ
ਇਹ ਤੇ ਭਾਈ ਆਪਾਂ ਸ਼ੌਂਕੀ ਤੌਰ ਤੇ ਸਾਰੇ ਰੱਖੇ ਆ, ਉਹ ਚਲੋ ਬਾਹਰ ਜਾਣ ਦਾ ਕਰਕੇ ਤੁਹਾਨੂੰ ਪਤਾ ਅੱਜ ਕੱਲ੍ਹ ਸਾਰੇ ਹਾਂਜੀ
ਆ। ਨਹੀਂ ਸਾਂਭ ਹੁੰਦੀ, ਮੰਨ ਲਓ ਸ਼ੌਂਕ
ਜੀ ਜੀ,
ਸਾਹਮਣੇ ਹੁੰਦੇ, ਫਿਰ ਇਹ ਸ਼ੌਂਕ ਨਾਲ ਰੱਖੇ ਸੀ ਤੇ ਚਲੋ ਹੁਣ ਵੇਚਣੇ ਪਏ ਆਪਾਂ ਨੂੰ ਬਾਹਰ ਜਾਣ ਦਾ ਕਰਕੇ।
ਨਾਲ ਇਹ ਚੀਜ਼ਾਂ ਵੀ ਰੱਖੀਆਂ ਜਾਂਦੀਆਂ।
ਠੀਕ,
ਠੀਕ ਠੀਕ।
ਹਾਂਜੀ, ਇਹ ਗੱਲ ਕਰਕੇ
ਸਹੀ ਆ।
ਤੇ ਜਿਹਨੂੰ ਇਹ ਦੀ ਚੀਜ਼ ਦੀ ਪਰਖ ਆ, ਉਹਨੇ ਹੀ ਮੰਨ ਲਓ ਲੈਣੀ ਆ, ਕਿਉਂਕਿ ਆਪਣੇ ਇਹ ਇਹ ਗੱਲ ਇਹ ਆ ਪੰਜਾਬ ਦੇ ਵਿੱਚ ਬਹੁਤ ਘੱਟ ਆ ਕੋਈ ਇੰਨੇ ਸ਼ੌਂਕੀ ਤੌਰ ਤੇ ਰੱਖੀਆਂ ਹੋਣ, ਕਿਉਂਕਿ ਅਸੀਂ ਸਾਡੇ ਮੰਨ ਲਓ ਵੀ ਚੈਨਲ ਤੇ ਪਹਿਲੀ ਵਾਰ ਇਹ ਚੀਜ਼ ਦੀ ਵੀਡੀਓ ਪੈਣ ਲੱਗੀ ਆ ਤੇ ਗੇਰ ਗਾਵਾਂ ਦੀ, ਨਹੀਂ ਤੇ ਹੋਰ ਤੇ ਮੰਨ ਲਓ ਮੱਝਾਂ ਦੀ ਜਾਂ ਵਹਿੜਾਂ ਦੀ ਹੋਰ ਦੀ ਤੇ ਪੈਂਦੀ ਪੈਂਦੀ ਆ।
ਉਹਨੇ ਹੀ। ਹਾਂਜੀ ਹਾਂਜੀ, ਬਹੁਤ ਘੱਟ ਆਪਣੇ ਗੇਅਰ। ਹਾਂਜੀ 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 ਹਾਂਜੀ, ਇਹ ਭਾਈ ਇੱਥੇ ਸਾਰੇ ਅਸੀਂ ਘੁੰਮ ਕੇ ਵੇਖਿਆ, ਮਿਲੀ ਨਹੀਂ। ਅਸੀਂ ਸਾਰੇ ਉੱਥੋਂ ਸਪੈਸ਼ਲ ਵੇਖ ਲਓ ਰਾਜਸਥਾਨ ਤੋਂ ਜਾ ਕੇ, ਕਰੀਮਪੁਰਾ ਪਿੰਡ ਜੀ, ਉਹਨਾਂ ਕੋਲ ਜਾ ਕੇ ਲਿਆਏ, ਸ਼ੌਂਕ ਨੂੰ ਲਿਆਏ, ਨਹੀਂ ਤੇ ਇੰਨਾ ਕਿਰਾਇਆ ਖਰਚ ਕੇ ਕੋਈ ਜਾਂਦਾ ਹੀ ਨਹੀਂ।
ਠੀਕ ਹੈ ਜੀ, ਠੀਕ ਠੀਕ ਠੀਕ। ਹਾਂਜੀ ਹਾਂਜੀ ਹਾਂਜੀ।
ਹਾਂਜੀ,
ਤੇ ਦੱਸੋ ਫਿਰ ਉਹਦਾ ਕਿੰਨਾ ਕਰਨਾ ਮੁੱਲ?
ਉਹਦਾ ਭਾਜੀ ਪੰਜਾਹ ਹਜ਼ਾਰ ਦੀ ਦੇਵਾਂਗੇ।
ਠੀਕ ਆ।
ਹਾਂਜੀ, ਕਿਉਂਕਿ ਹੁਣ ਦੁੱਧ ਦਾ ਕਰਕੇ ਵੀ ਦੁੱਧ ਦਾ ਸੁੱਕਣ ਦਾ, ਨਹੀਂ ਤੇ ਉਦਾਂ ਆਪਾਂ ਭਾਈ ਉਹਦਾ ਸੱਤਰ ਹਜ਼ਾਰ ਰੁਪਏ ਮੁੱਲ ਮੰਗਣਾ। ਚਲੋ ਹੁਣ ਆਪਾਂ ਦੁੱਧ ਨਹੀਂ ਨਾ ਹੈਗਾ ਥੱਲੇ ਤੇ ਚੈੱਕ ਪਾਸ ਤਿੰਨ ਮਹੀਨੇ ਦੀ, ਉਹ ਆਪਾਂ ਚੈੱਕ ਪਾਸ।
ਜੀ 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 ਬਿਲਕੁਲ। ਤੇ ਬਾਕੀ ਇਹ ਆ ਕਿ ਆਪਣਾ ਦੁੱਧ ਕਿੰਨਾ ਚਵਾਊਗੀ ਐਰਕਾਂ ਇਹ?
ਦੁੱਧ ਭਾਈ ਐਰਕੀ ਵੀਹ ਪਲੱਸ ਕਰੂ।
ਠੀਕ ਹੈ। ਕਰਨੀ ਭਾਜੀ ਕੋਈ ਗੱਲਬਾਤ ਹੋਰ?
ਨਹੀਂ ਗੱਲਬਾਤ ਭਾਈ ਇਹ ਤੇ ਵੀਹ ਪਲੱਸ ਦੁੱਧ ਕਰੂਗੀ ਤੇ ਬਾਕੀ ਬੱਚਿਆਂ ਲਈ ਦੁੱਧ ਬਹੁਤ ਵਧੀਆ ਇਹਦਾ, ਤੇ ਗਰੰਟੀ ਨਾਲ ਭਾਈ ਸਾਢੇ ਛੇ ਸੱਤ ਫੈਂਟ ਇਹਦੀ ਵਧੀਆ ਆਊ ਸੱਜਰ ਦੀ ਭਾਈ, ਤੋਕੜ ਦੀ ਤਾਂ ਵੱਧ ਆਉਣੀ, ਉਹ ਤੁਹਾਨੂੰ ਪਤਾ ਹੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਠੀਕ ਠੀਕ ਹੈ ਭਾਜੀ, ਉਹਨਾਂ ਨੂੰ ਫੋਨ ਜ਼ਰੂਰ ਕਰ ਲਿਓ, ਬਿਲਕੁਲ ਜਾਇਜ਼ ਮੁੱਲ ਕੀਤੇ ਆ ਤੇ ਆਪਣੀ ਤਸੱਲੀ ਤੁਸੀਂ ਆਪ ਵੀ ਕਰ ਲਿਓ, ਆ ਕੇ ਚੈੱਕ ਕਰਕੇ ਲੈ ਕੇ ਜਾਇਓ।
ਹਾਂਜੀ।
ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।